ਅਸੀਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਵਾਰਡ ਨੰਬਰ ਦੋ ਦੇ ਵਿੱਚ ਖੜ੍ਹੇ ਹਾਂ। ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ। ਤਸਵੀਰਾਂ ਅਤੀ ਤਰਸਯੋਗ ਨੇ, ਘਰ ਡਿੱਗਣ ਦੇ ਕਿਨਾਰੇ ਨੇ ਪਿੰਡ ਸਹਿਣੇ ਦੇ। ਠੀਕ ਹੈ ਜੀ। ਤੇ ਮਾਤਾ ਜੀ ਨਾਲ ਵੀ ਗੱਲ ਕਰਾਵਾਂ। ਮਾਤਾ ਦੀ ਉਮਰ ਸੱਤਰ ਸਾਲ ਤੇ ਮਾਤਾ ਜੀ ਦਾ ਨਾਮ ਸੀਬੋ ਕੌਰ, ਘਰ ਵਾਲੇ ਦਾ ਨਾਮ ਘਰ ਵਾਲੇ ਦਾ ਨਾਮ ਵੀਰ ਵੱਲਾ ਸਿੰਘ ਆ ਜੀ। ਠੀਕ ਹੈ ਜੀ। ਤੇ ਮਾਤਾ ਵਿਧਵਾ ਨੇ, ਠੀਕ ਹੈ ਜੀ, ਪੈਨਸ਼ਨ ਤੇ ਗੁਜ਼ਾਰਾ ਕਰਦੇ ਨੇ। ਪਰ ਮਾਤਾ ਜੀ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ। ਠੀਕ ਹੈ ਮਾਤਾ ਜੀ, ਘਰ ਦੇ ਹਾਲਾਤ ਤੁਹਾਡੇ ਬੜੇ ਅਤੀ ਤਰਸਯੋਗ ਨੇ। ਠੀਕ ਹੈ ਜੀ।
ਅਸੀਂ ਤਾਂ
ਕੀ ਕਹਿਣਾ ਚਾਹੁੰਦੇ ਹੋ ਮਾਤਾ ਤੁਸੀਂ ਇਸ ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਮੈਂ ਮੇਰਾ ਤਾਂ ਵੀਰੇ ਘਰ ਹੀ ਪਾ ਦੇ ਬਸ, ਇਹੀ ਮੈਂ ਤਾਂ ਮੰਗ ਹੈ ਬਸ ਇੰਨੀ ਕੀ ਕੋਈ ਆਪਣੀ ਉਹ ਨਹੀਂ ਜੀ ਚ ਬਹਿ ਜੀਗੀ।
ਹੂੰ। ਠੀਕ ਹੈ, ਠੀਕ। ਠੀਕ ਹੈ। ਠੀਕ। ਮਾਤਾ, ਤੁਹਾਨੂੰ ਇਕੱਲੀ ਪੈਨਸ਼ਨ 'ਤੇ ਹੀ ਗੁਜ਼ਾਰਾ ਕਰਦੇ ਤੁਸੀਂ?
ਮੈਨੂੰ ਕੁਛ ਵੀ ਨਹੀਂ ਆਉਂਦਾ, ਪਿੱਛੋਂ ਤਾਂ ਦਾਰੂ ਨਹੀਂ ਲੋਟ ਆਉਂਦੀ।
ਠੀਕ ਹੈ। ਹੂੰ ਹੂੰ ਹੂੰ। ਠੀਕ ਆ। ਤੇ ਪੈਨੇ ਕਿੱਥੇ ਹੋ ਮਾਤਾ ਤੁਸੀਂ? ਕੁੱਖ ਕਾ ਅੱਛਾ, ਪੱਲੜ ਦੇ ਹੇਠਾਂ ਤੁਸੀਂ ਪੈ ਰਹੇ ਹੋ।
ਆਹ ਦੇਖ ਇੱਥੇ ਪੱਲੜ ਥੱਲੇ। ਹਾਂ ਹਾਂ ਹਾਂ, ਆਹ ਦੇਖ ਮੰਜੇ।
ਠੀਕ ਹੈ, ਠੀਕ। ਕੋਈ ਸਰਕਾਰੀ ਅਧਿਕਾਰੀ ਆਇਆ ਤੁਹਾਡਾ ਕੋਈ ਪਤਾ ਲੈਣ ਆਇਆ ਹੋਵੇ?
ਨਾ, ਕੋਈ ਵੀ ਨਹੀਂ ਆਇਆ, ਕੋਈ ਨਹੀਂ ਆਇਆ ਪੁੱਤ, ਨਾ।
ਠੀਕ ਹੈ। ਕੋਈ ਸੈਕਟਰੀ ਸਾਹਿਬ ਜਾਂ ਬੀਡੀਓ ਸਾਹਿਬ ਆਏ ਹੋਣ?
ਨਾ, ਕੋਈ ਵੀ ਨਹੀਂ ਆਇਆ, ਨਾ ਨਾ।
ਕੋਈ ਨਹੀਂ ਆਇਆ ਹੈਗਾ।
ਹਾਂ।
ਗਗਨਦੀਪ ਸਿੰਘ।
ਅੱਛਾ, ਮਾਤਾ ਜੀ ਨਾਲ ਤੁਹਾਡਾ ਕੀ ਰਿਸ਼ਤਾ ਕੀ ਹੈ ਜੀ?
ਅਸੀਂ ਗੁਆਂਢ 'ਚ ਰਹਿੰਦੇ ਹਾਂ ਵੀਰੇ।
ਠੀਕ। ਅ, ਕੀ ਕਹਿਣਾ ਚਾਹੁੰਦੇ ਹੋ ਮਾਤਾ ਦੇ ਘਰ ਦੇ ਹਾਲਾਤ ਵੀ ਡਿੱਗਣ ਦੇ ਕ- ਕਿਨਾਰੇ ਆ? ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕੀ ਕਰਦੇ ਹੋ?
ਸਰਕਾਰ ਤੋਂ ਤਾਂ ਕੀ ਮੰਗ ਕਰੀਏ ਵੀ ਜੇ ਕੋਈ ਕਰ ਸਕਦਾ ਵੀਰ ਹੈਲਪ ਕਰ ਸਕੇ, ਹੈ ਨਾ।
ਹੂੰ। ਹਾਂ, ਕੋਈ ਐਨ ਆਰ ਆਈ ਵੀਰ ਕੋਈ? ਅੱਛਾ।
ਹਾਂ, ਆਹ ਕੋਈ ਬਾਥਰੂਮ ਨਹੀਂ ਆ, ਉਹ ਫਲੱਸ ਦੇਖ ਲਓ ਕਿਵੇਂ ਪਈ ਆ ਇੱਧਰ, ਕੋਈ ਨਾ ਕੋਈ ਬਾਥਰੂਮ ਆ।
ਹੂੰ। ਠੀਕ ਹੈ।
ਮਾਤਾ ਇੱਥੇ ਪੈਂਦੀ ਹੈਗੀ, ਆਹ ਦੇਖ ਲਓ ਵੀ ਘਰ ਡਿੱਗਣ ਤੋਂ ਵੀ ਉਹਨਾਂ ਉੱਪਰ ਡਿੱਗ ਪਏ, ਡਿੱਗਣ ਵਾਲੇ ਹਾਲਾਤ ਆ ਗਏ।
ਹੂੰ ਹੂੰ। ਹੂੰ ਹੂੰ। ਠੀਕ ਹੈ।
ਆਹ ਦੇਖ ਲਓ ਵੀ ਤੁਸੀਂ ਆਪ ਹੀ, ਉੱਪਰ ਤਰਪਾਲ ਪਾਈ ਵੀ ਹੈਗੀ, ਚੋਂਦਾ ਗਾ।
ਹੂੰ ਹੂੰ। ਹੂੰ ਹੂੰ।
ਠੀਕ ਆ ਨਾ।
ਤੇ ਮਾਤਾ ਜੀ ਪੈਨਸ਼ਨ 'ਤੇ ਹੀ ਗੁਜ਼ਾਰਾ ਕਰਦੇ ਨੇ?
ਹਾਂ ਬਈ ਹਾਂ, ਪੈਨਸ਼ਨ 'ਤੇ।
ਵਿਧਵਾ ਨੇ ਮਾਤਾ, ਇਕੱਲੇ ਹੀ ਰਹਿੰਦੇ ਨੇ ਇੱਥੇ?
ਹਾਂਜੀ ਹਾਂ, ਹਾਂ ਹਾਂ, ਇਕੱਲੇ ਹੀ ਰਹਿੰਦੇ ਹੈਗੇ।
ਹੂੰ, ਠੀਕ। ਨਾਮ ਆ ਤੁਹਾਡਾ ਜੀ?
ਭੋਲਾ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ।
ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਘਰ ਦੇ ਹਾਲਾਤ ਬੜੇ ਹੀ ਤਰਸਯੋਗ ਨੇ, ਡਿੱਗਣ ਦੇ ਕਿਨਾਰੇ ਨੇ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਹਾਂ ਜੀ, ਸਾਨੂੰ ਕਰੀ ਜਾਵੇ ਸਹਾਇਤਾ ਕੋਈ ਮਾੜੀ ਮੋਟੀ।
ਹੂੰ ਹੂੰ।
ਬਹੁਤ ਅਸੀਂ ਤਾਂ ਗਰੀਬ ਬੰਦੇ ਹਾਂ, ਕੋਈ ਕੰਮ ਵਾਲਾ ਵੀ ਨਹੀਂ ਸਾਡੇ ਤਾਂ।
ਕਿੰਨੀ ਉਮਰ ਆ ਬਾਪੂ ਜੀ ਤੁਹਾਡੀ ਜੀ?
ਉਮਰ ਤਾਂ ਸੱ ਪਝੱਤਰ ਹੋ ਗਈ।
ਪਝੱਤਰ ਹੋ ਗਈ।
ਹਾਂ।
ਕੰਮ ਕੀ ਕਰਦੇ ਹੋ? ਦਿਹਾੜੀ ਦਿਹੂੜੀ ਜਾਂਦੇ ਜਾਂ ਨਰੇਗਾ?
ਦਿਹਾੜੀ ਦੂੜੀ ਦਿਹਾੜੀ ਦੱਪਾ ਹੀ ਕਰਦੇ ਹਾਂ।
ਠੀਕ ਹੈ।
ਹਾਂ।
ਨਰੇਗਾ 'ਚ ਜਾਂਦੇ ਹੋ ਜਾਂ ਊਂ ਤੇ ਸੀਰ?
ਨਾ ਉਹ ਮਾੜਾ ਮੋਟਾ ਕੱਖ ਪੱਠਾ ਪਾਉਂਦੇ ਕੇ।
ਠੀਕ ਹੈ, ਠੀਕ। ਠੀਕ ਹੈ, ਠੀਕ। ਤੇ ਪੰਜਾਬ ਸਰਕਾਰ ਤੋਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਸਾਨੂੰ ਕੋਈ ਨਾ ਕੋਈ ਮਾੜਾ ਮੋਟਾ ਸਹਾਇਤਾ ਕਰ ਦੇਣ।
ਹੂੰ ਹੂੰ। ਕੋਈ ਆਇਆ ਸਰਕਾਰੀ ਅਧਿਕਾਰੀ ਕੋਈ ਆਇਆ ਹੋਵੇ ਘਰੇ?
ਕੋਈ ਨਹੀਂ ਆਇਆ।
ਨਹੀਂ, ਕੋਈ ਨਹੀਂ ਹੈ।
ਅੱਛਾ। ਕੋਈ ਆਪਣਾ ਸੈਕਟਰੀ ਸਾਹਿਬ ਆਏ ਹੋਣ ਜਾਂ ਬੀਡੀਓ ਸਾਹਿਬ ਆਏ ਹੋਣ ਘਰ ਦਾ?
ਨਾ ਨਾ ਕੋਈ ਆਇਆ।
ਰਾਣੀ ਆ ਪੁੱਤ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਕਿੰਨੇ ਸਾਲ ਹੋ ਗਏ ਅੰਕਲ ਦੀ ਡੈਥ ਹੋਈ ਨੂੰ ਜੀ?
ਉਹਨੂੰ ਵੀ ਹੋ ਗਏ ਹੋਣਗੇ ਸੋਲਾਂ ਸਾਲ ਜੀ।
ਠੀਕ ਹੈ।
ਹਾਂਜੀ।
ਤੇ ਮਾਤਾ, ਤੁਹਾਡੇ ਘਰ ਦੇ ਹਾਲਾਤ ਬੜੇ ਤਰਸਯੋਗ ਨੇ, ਠੀਕ ਹੈ, ਡਿੱਗਣ ਦੇ ਕਿਨਾਰੇ ਨੇ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ ਮਾਤਾ ਜੀ ਤੁਸੀਂ?
ਹਾਂ, ਮੰਗ ਐਂ ਕਰਦੇ ਆ ਜੀ ਵੀ ਸਾਡਾ ਵੀ ਪਾਵਣ ਤੇ ਵੀ ਸਾਡੇ ਨਾਲ ਮਦਦ ਕਰਨ ਜੀ।
ਠੀਕ ਠੀਕ।
ਹਾਂਜੀ।
ਇਹ ਠੀਕ ਹੈ।
ਤੇ ਕੁੜੀ ਮੇਰੀ ਵਿਆਹੁਣ ਵਾਲੀ ਹੈ, ਮੁਟਿਆਰ ਹੈ ਜੀ। ਹਾਂਜੀ।
ਕਿਹੜੀ ਆਹ ਕੁੜੀ ਆ ਖੜੀ ਹੈ ਇਹਨਾਂ ਦੇ?
ਹਾਂਜੀ।
ਹਾਂ, ਠੀਕ ਹੈ, ਠੀਕ।
ਹਾਂ।
ਕੋਈ ਆਇਆ ਸਰਕਾਰੀ ਅਧਿਕਾਰੀ ਕੋਈ ਦੇਖਣ ਆਇਆ?
ਨਾ ਜੀ, ਕੋਈ ਨਹੀਂ ਆਇਆ ਜੀ।
ਠੀਕ ਹੈ ਜੀ।
ਹਾਂ।
ਕੋਈ ਆ ਸੈਕਟਰੀ ਸਾਹਿਬ ਜਾਂ ਬੀਡੀਓ ਸਾਹਿਬ ਆਏ ਹੋਣ ਜੀ ਦੇਖਣ ਕੋਈ ਆਇਆ ਹੋਵੇ, ਤੁਹਾਡਾ ਮੌਕਾ ਦੇਖਣ ਆਇਆ ਹੋਵੇ?
ਨਾ ਜੀ ਨਾ। ਨਾ ਨਾ ਜੀ, ਕੁਛ ਨਹੀਂ, ਕੋਈ ਨਹੀਂ।
ਕਿਹੜੇ ਘਰ ਦੇ ਹਾਲਾਤ ਤੁਹਾਡੇ ਡਿੱਗਣ ਦੇ ਕਿਨਾਰੇ ਆ?
ਵੀ ਆਹੀ ਹਾਂ, ਵੀ ਸਾਨੂੰ ਸਹਾਇਤਾ ਦੇਣੀ ਚਾਹੀਦੀ ਹੈ।
ਠੀਕ ਹੈ ਜੀ।
ਠੀਕ ਹੈ।
ਹੋਰ
ਕੋਈ ਆਇਆ ਪੰਜਾਬ ਸਰਕਾਰ ਦਾ ਕੋਈ ਅਧਿਕਾਰੀ ਆਇਆ ਹੋਵੇ ਇੱਥੇ?
ਕੋਈ ਨਹੀਂ ਆਇਆ ਇੱਥੇ।
ਹੂੰ। ਕੋਈ ਸੈਕਟਰੀ ਸਾਹਿਬ ਜਾਂ ਬੀਡੀਓ ਸਾਹਿਬ ਆਏ ਹੋਣ ਜਾਂ ਐਮ ਐਲ ਏ ਸਾਹਿਬ ਆਏ ਹੋਣ, ਲਾਭ ਸਿੰਘ ਉਗੋਕੇ ਨੇ ਹਲਕੇ ਨੇ ਸਹਿਣੇ ਦੇ ਵਿੱਚ ਗੇੜਾ ਮਾਰਿਆ ਹੋਵੇ?
ਠੀਕ ਆ। ਨਾ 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 ਨਾ, ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਠੀਕ।
ਠੀਕ ਆ।
ਇਕੱਲੇ ਹੀ ਰਹਿ ਰਹੇ ਹੋ ਤੁਸੀਂ ਇੱਥੇ ਜੀ?
ਕੱਲ ਗਈ ਮੈਂ ਤਾਂ ਭਾਈ ਆ ਦੇਖ ਇੰਨੀ।
ਠੀਕ ਹੈ, ਠੀਕ ਹੈ। ਤੇ ਵਿਧਵਾ ਮਾਤਾ ਤੁਸੀਂ? ਇਕੱਲੇ ਪੈਨਸ਼ਨ 'ਤੇ ਗੁਜ਼ਾਰਾ ਕਰਦੇ ਹੋ?
ਹਾਂ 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 ਹਾਂ।
ਸੁੱਥੋਂ ਮਾਤਾ ਤੁਰਿਆ ਵੀ ਨਹੀਂ ਜਾਂਦਾ, ਕੋਈ ਕੰਮ ਕਾਰ ਵੀ ਨਹੀਂ।
ਤੁਰਿਆ ਨਹੀਂ ਜਾਂਦਾ ਵੀਰੇ, ਮੈਂ ਤਾਂ ਸੱਟ ਕੁਛ ਵੀ ਨਹੀਂ ਮੈਥੋਂ ਤਾਂ ਹੁੰਦਾ, ਮੈਂ ਤਾਂ।
ਠੀਕ ਠੀਕ। ਖਲੌੜੀ ਤੇ ਤੁਸੀਂ ਤਾਂ ਮਤਲਬ ਤੁਰਦੇ ਹੋ।
ਹਾਂ, ਆਹ ਲੀੜੇ ਵੀ ਮੈਂ ਆਪਦੇ ਨਾ ਆਪ ਬਹਿ ਕੇ ਧੋਨੀ ਹੈਗੀ।
ਠੀਕ। ਹਾਂ, ਠੀਕ ਹੈ, ਠੀਕ ਹੈ। ਉਮਰ ਕਿੰਨੀ ਹੈ ਮਾਤਾ ਤੁਹਾਡੀ ਜੀ?
ਹੈਂ, ਉਮਰ ਭਾਈ ਮੇਰੀ ਹੋਊਗੀ ਸੱਤਰ ਸਾਲ ਦੀ।
ਸੱਤਰ ਸਾਲ ਉਮਰ ਆ।
ਹਾਂ।
ਠੀਕ ਹੈ ਜੀ।
ਜੀਤ ਕੌਰ ਜੀ, ਸਹਿਣਾ।
ਪਿੰਡ ਕਿਹੜਾ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ ਮਾਤਾ ਜੀ, ਜਿਹੜੇ ਤੁਹਾਡੇ ਘਰ ਨੂੰ ਤਰੇੜਾਂ ਆਈਆਂ, ਘਰ ਡਿੱਗਣ ਦੇ ਕਿਨਾਰੇ ਆ ਜੀ?
ਇਹ ਤਾਂ ਮੀਂਹ ਦੇ ਕਾਰਨ ਹੋਇਆ ਵਾ, ਸਾਰਾ ਟੁੱਟ ਗਿਆ ਇਹ ਅਤੇ ਇਹਦਾ ਵੀ ਇੰਸੀਡੈਂਟ ਹੋਇਆ ਵਾ, ਕੰਮ ਵਾਲਾ ਵੀ ਕੋਈ ਵੀ ਹੈ ਨਹੀਂ ਗਾ ਘਰੇ।
ਹੂੰ। ਕਿੰਨੇ ਦਿਨਾਂ ਤੋਂ ਘਰ ਇਹ ਬੈਠੇ ਅੰਕਲ?
ਇਹ ਇਹ ਚਾਰ ਮਹੀਨੇ ਹੋ ਗਏ।
ਚਾਰ। ਕੀ ਪ੍ਰੋਬਲਮ ਕੀ ਹੈ ਅੰਕਲ ਨੂੰ?
ਇਹ ਇੰਸੀਡੈਂਟ ਹੋ ਗਿਆ ਸੀ, ਚੂਲਾ ਟੁੱਟ ਗਿਆ ਸੀ।
ਅੱਛਾ ਅੱਛਾ, ਠੀਕ ਹੈ।
ਹਾਂ, ਅਤੇ ਮੰਗ ਕੇ ਜੀ ਕੋ ਮਾੜੀ ਮੋਟੀ ਸਹਾਇਤਾ ਹੋ ਜੇ ਤਾਂ ਫਿਰ ਚੰਗੀ ਗੱਲ ਹੀ ਹੈਗੀ ਹੈ ਨਾ।
ਹੁਣ ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਸੀ? ਹੂੰ।
ਘਰੇ ਵੀ ਕੋਈ ਵੀ ਹੈ ਨਹੀਂ ਗਾ ਸਹਾਰਾ ਲਾਉਣ ਵਾਲਾ, ਨਹੀਂ ਆਪਾਂ ਕੋਈ ਉਹ ਨਹੀਂ ਸੀ ਕਰਦੇ ਗੇ, ਠੀਕ ਹੈ ਨਾ। ਜੇ ਮ ਨਹੀਂ, ਕੋਈ ਵੀ ਨਹੀਂ ਆਇਆ, ਨਹੀਂ ਨਹੀਂ, ਕਿਸੇ ਨੇ ਨਹੀਂ ਕੋਈ ਉਹ ਨਹੀਂ ਕਰਿਆ।
ਕੋਈ ਆਇਆ ਸਰਕਾਰੀ ਅਧਿਕਾਰੀ ਆਇਆ ਕੋਈ? ਲਾਭ ਸਿੰਘ ਉਗੋਕੇ ਆਏ ਹੋਣ, ਹਲਕਾ ਵਿਧਾਇਕ ਨੇ ਗੇੜਾ ਮਾਰਿਆ ਸਹਿਣੇ ਦੇ ਵਿੱਚ?
ਕੋਈ ਵੀ ਨਹੀਂ, ਨਾ ਨਾ ਜੀ, ਕਿਸੇ ਨੇ ਵੀ ਗੌਰ ਨਹੀਂ ਕਰੀ ਜਮਾ ਭੋਰਾ ਵੀ, ਆਇਆ ਹੀ ਨਹੀਂ ਕੋਈ।
ਸਰੂਪ ਸਿੰਘ ਜੀ, ਸਹਿਣਾ ਜੀ।
ਪਿੰਡ ਕਿਹੜਾ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ, ਜਿਹੜੇ ਘਰ ਦੇ ਹਾਲਾਤ ਬੜੇ ਤਰਸਯੋਗ ਨੇ, ਡਿੱਗਣ ਦੇ ਕਿਨਾਰੇ ਨੇ, ਬਾਲੇ ਵੀ ਟੁੱਟੇ ਪਏ ਨੇ, ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਘਰ ਪਵਾਇਆ ਜਾਵੇ ਜੀ।
ਹੂੰ
ਦੋ ਦੋ ਕਾਗਜ਼ ਪਾਏ ਵੇ ਆ, ਫਿਰ ਵੀ ਚੋਈ ਜਾਂਦਾ, ਬਾਲੇ ਵੀ ਟੁੱਟੇ ਪਏ ਚਾਰ ਪੰਜ।
ਹੂੰ ਠੀਕ। ਹੂੰ। ਤੇ ਕੋਈ ਆਇਆ ਹੈ, ਕੋਈ ਤੁਹਾਡੀ ਸਹਾਇਤਾ ਕਰਨ ਵਾਸਤੇ ਕੋਈ ਆਇਆ ਹੋਵੇ ਜੀ?
ਨਹੀਂ, ਕੋਈ ਨਹੀਂ ਆਇਆ ਜੀ ਅਜੇ ਤੱਕ।
ਕੋਈ ਸੈਕਟਰੀ ਸਾਹਿਬ ਆਏ ਹੋਣ ਜੀ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਆਪਣੇ ਵੀਡੀਓ ਸਾਹਿਬ ਕੋਈ ਦੇਖਣ ਆਏ ਹੋਣ, ਮੌਕਾ ਦੇਖਣ ਆਏ ਹੋਣ ਜਿੱਦੇ ਦਾ ਮੀਂਹ ਪੈਂਦਾ ਜੀ?
ਨਾ, ਕੋਈ ਨਹੀਂ ਆਇਆ। ਕਾਗਜ਼ ਜ਼ਰੂਰ ਦਿੱਤਾ ਜੀ ਸਾਨੂੰ ਇੱਕ ਕਾਗਜ਼ ਇਕੱਲਾ ਪਾਉਣ ਵਾਸਤੇ।
ਠੀਕ ਠੀਕ ਹੈ, ਠੀਕ ਹੈ। ਕਿਹੜਾ ਵੀ ਤੁਸੀਂ ਬੋਲ ਰਹੇ ਹੋ, ਤੁਸੀਂ ਆਪਦਾ ਦੁੱਖ ਤੁਸੀਂ ਆਪ ਹੀ ਪ੍ਰਗਟ ਕਰਦੇ, ਤੁਸੀਂ ਧੱਕੇ ਨਾਲ ਤਾਂ ਨਹੀਂ ਸੁੱਥੋਂ ਕੋਈ ਬੁਲਾਇਆ ਜੀ?
ਨਾ ਨਾ, ਧੱਕੇ ਨਾਲ ਕੁਛ ਨਹੀਂ।
ਤੁਸੀਂ ਆਪ ਹੀ ਬੋਲ ਰਹੇ ਹੋ ਨਾ ਜੀ, ਕਿਉਂਕਿ ਤੁਹਾਨੂੰ ਦੁੱਖ ਆ ਇਹ ਚੀਜ਼ ਦਾ।
ਹਾਂਜੀ ਹਾਂ, ਹਾਂਜੀ।
ਠੀਕ ਹੈ। ਕੀ ਨਾਮ ਆ ਤੁਹਾਡਾ ਜੀ?
ਪਰਮਜੀਤ ਸਹਿਣਾ ਜੀ।
ਪਿੰਡ ਕਿਹੜਾ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਇੱਕ ਘਰ ਦੇ ਵਿੱਚ ਹੀ ਰਹਿ ਰਹੇ ਹੋ, ਬਾਥਰੂਮ ਵੀ ਵਿੱਚ ਹੀ ਹੈ, ਸਾਰਾ ਕੁਝ ਵਿੱਚ ਹੀ ਹੈ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਸਰਕਾਰ ਤੋਂ ਮੰਗ ਕੀ ਕਰਦੇ ਹੋ ਮਾਤਾ ਜੀ ਤੁਸੀਂ?
ਸਾਡਾ ਜੀ ਘਰ ਪਾ ਕੇ ਦਿੱਤਾ ਜਾਵੇ, ਸਾਨੂੰ ਸਹਾਇਤਾ ਕਰੇ।
ਹਾਂ, ਇੱਕ ਕਮਰਾ ਹੀ ਹੈ ਤੁਹਾਡਾ ਜੀ?
ਇੱਕ ਕਮਰਾ ਹੀ ਹੈ ਜੀ।
ਇਹਦੇ 'ਚ ਹੀ ਬਾਥਰੂਮ ਆ, ਸਾਰਾ ਕੁਝ, ਰਸੋਈ, ਸਾਰਾ ਕੁਝ ਇੱਕ ਹੀ ਹੈ ਇੱਕ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਆਇਆ ਅਧਿਕਾਰੀ ਕੋਈ ਦੇਖਣ ਦੁੱਖਣ ਵਾਸਤੇ ਆਇਆ ਹੋਵੇ, ਤੁਹਾਡਾ ਘਰ ਦੇਖਣ ਵਾਸਤੇ ਆਇਆ ਹੋਵੇ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ ਘਰ।
ਤੁਹਾਡਾ ਜੀ?
ਮੇਰਾ ਨਾਮ ਰੇਸ਼ਮ ਸਿੰਘ ਆ ਵੀਰ, ਪਿੰਡ ਸਹਿਣਾ ਗਾ।
ਪਿੰਡ ਕਿਹੜਾ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ, ਤੁਹਾਡੇ ਘਰ ਦੇ ਹਾਲਾਤ ਬੜੇ ਤਰਸਯੋਗ ਨੇ, ਡਿੱਗਣ ਦੇ ਕਿਨਾਰੇ ਤੇ ਆ, ਠੀਕ ਹੈ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਸੀ?
ਹਾਂ ਜੀ ਹਾਂ। ਵੀ ਆ ਘਰ ਬਾਰ ਹੋ ਜੇ ਵੀ ਕ- ਬਾਕੀ ਢਿੱਲਾ ਮੱਸਾ ਰਹਿਣਾ ਬਾਈ ਮੈਂ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਮਾਰ?
ਮੈਨੂੰ ਤਿੰਨ ਸਾਲ ਹੋ ਗਏ ਜੀ।
ਠੀਕ। ਕੋਈ ਆਇਆ ਸਰਕਾਰੀ ਅਧਿਕਾਰੀ ਕੋਈ ਦੇਖਣ ਵਾਸਤੇ ਆਇਆ, ਕੋਈ ਸੈਕਟਰੀ ਸਾਹਿਬ ਆਏ ਹੋਣ, ਕੋਈ ਲਿਖਣ ਵਾਸਤੇ ਤੁਹਾਡਾ ਕੋਈ ਦਿਖਾਉਣ ਆਇਆ ਹੋਵੇ ਘਰ?
ਕੋਈ ਨਹੀਂ ਆਇਆ, ਕੋਈ ਨਹੀਂ, ਕੋਈ ਕੋਈ ਨਹੀਂ ਆਇਆ।
ਠੀਕ ਹੈ,
ਬਾਕੀ ਬਲੱਡ ਕੈਂਸਰ ਆ ਮੈਨੂੰ ਤਾਂ ਵੀਰ, ਉਹਦਾ ਬਲੱਡ ਬਦਲ ਛੱਡ ਦਿਆਂਗੇ ਵੀ ਉਹ।
ਠੀਕ ਹੈ, ਠੀਕ। ਹਾਂ, ਕਿੰਨੇ ਟਾਈਮ ਬਾਅਦ ਤੁਹਾਡਾ ਬਲੱਡ ਇਹ ਬਦਲਿਆ ਜਾਂਦਾ ਜੀ?
ਆਪਣਾ ਦੋ ਸਾਲਾਂ ਤੋਂ ਬਦਲਿਆ ਹੁਣ।
ਠੀਕ ਹੈ, ਠੀਕ।
ਹਾਂ।